ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਂ, ਨੀ ਰੱਬ ਕਰੇ ਮੈਂ ਮਰ ਜਾਵਾਂ, ਓ ਨੀ ਅੱਲਾ ਕਰੇ ਮੈਂ ਮਰ ਜਾਵਾਂ। ਨੀ ਰੱਬ ਕੋਲੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਵਾਂ, ਨੀ ਦੁਨੀਆ ਤੋਂ ਡਰ ਕੇ ਜੇ ਮੈਂ ਤੈਨੂੰ ਛੱਡ ਜਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਓ ਨੀ ਰੱਬ ਕਰੇ ਮੈਂ ਮਰ ਜਾਵਾਂ। ਹੋ ਚੜ੍ਹਦੀ ਜਵਾਨੀ ਤੇਰੀ ਨਸ਼ੇ ਦਾ ਖੁਮਾਰ ਨੀ, ਰੂਪ ਦੇ ਖਜ਼ਾਨੇ ਦੀ ਤੂੰ ਹੈ ਲੱਗੀ ਪਹਿਰੇਦਾਰ ਨੀ, ਲੱਗੀ ਪਹਿਰੇਦਾਰ ਨੀ। ਹੈ ਚੜ੍ਹਦੀ ਜਵਾਨੀ ਤੇਰੀ ਨਸ਼ੇ ਦਾ ਖੁਮਾਰ, ਰੂਪ ਦੇ ਖਜ਼ਾਨੇ ਦੀ ਤੂੰ ਹੈ ਲੱਗੀ ਪਹਿਰੇਦਾਰ ਨੀ, ਲੱਗੀ ਪਹਿਰੇਦਾਰ ਨੀ। ਤੇਰੀ ਜੇ ਤਾਰੀਫ ਤੈਨੂੰ ਝੂਠੀ ਮੈਂ ਸੁਣਾਵਾਂ, ਤੇਰੀ ਜੇ ਤਾਰੀਫ ਤੈਨੂੰ ਝੂਠੀ ਮੈਂ ਸੁਣਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਹੋ ਨੀ ਰੱਬ ਦੀ ਸਹੁੰ ਮੈਂ ਮਰ ਜਾਵਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਜੇ ਐਨ ਕੇ Punjab ਟੀਵੀ ਤੇ ਮੈਂ ਜਗਜੀਤ ਸਿੰਘ ਫਤਵਾ। ਦੋਸਤੋ, ਪਹਿਲਾਂ ਵੀ ਆਪਾਂ ਕਈ ਤਰ੍ਹਾਂ ਦੀਆਂ ਵੀਡੀਓ ਵਗੈਰਾ ਲੈ ਕੇ ਆਏ ਆ ਤੇ ਤੁਸੀਂ ਅ, ਮੇਰੀ ਹਰ ਤਰ੍ਹਾਂ ਦੀ ਜਿਹੜੀ ਵੀਡੀਓ ਨੂੰ ਪਸੰਦ ਵੀ ਕਰਦੇ ਆ, ਚਾਹੇ ਉਹ ਧਾਰਮਿਕ samagam ਹੋਣ ਜਾਂ ਕੋਈ ਅ, ਲੋਕ ਤੱਥ ਹੋਣ। ਤੇ ਅੱਜ ਜਿਹੜੀ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਆ, ਬਹੁਤ ਹੀ ਇੰਟਰਸਟਡ ਹੋਣ ਵਾਲੀ ਆ। ਤੇ ਬਾਕੀ ਇਹ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ ਜਿਹੜਾ ਵੀ ਤੁਸੀਂ ਸ਼ੇਅਰ ਕਰਨ ਤੋਂ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਕਲਾ ਦਾ ਕੋਈ ਮੁੱਲ ਨਹੀਂ ਹੈ ਤੇ ਕਲਾ ਤੇ ਜੇ ਕਹੀਏ ਕਿਸੇ ਦੀ ਜ਼ੋਰ ਵੀ ਨਹੀਂ। ਇੰਨੀ ਜਿਹੜੀ ਖੂਬਸੂਰਤੀ ਕਲਾ ਕਿਸੇ ਕਿਸੇ ਕੋਲੇ ਹੁੰਦੀ ਆ, ਕਰਮਾਂ ਨਾਲ ਹੀ ਜਾਂ ਗੋਡ ਗਿਫਟ ਕਹਿ ਲਈਏ, ਇਹ ਕਲਾ ਜਿਹੜੀ ਹਰ ਕੋਲੇ ਨਹੀਂ ਹੁੰਦੀ, ਸ- ਖਾਸ ਕਰਕੇ ਸੰਗੀਤ ਦੇ ਖੇਤਰ ਦੇ ਵਿੱਚ। ਸੋ ਇਸੇ ਵਿਸ਼ੇ ਤੇ ਅੱਜ ਅਸੀਂ ਅ, ਬਰਨਾਲਾ ਦੇ ਵਿੱਚ ਪਹੁੰਚੇ ਹੋਏ ਸੀ। ਉੱਥੇ ਸਾਡੇ ਨਾਲ ਇੱਕ ਛੋਟਾ ਜਿਹਾ ਬੱਚਾ ਜੋ ਪੜ੍ਹਾਈ ਵੀ ਕਰ ਰਿਹਾ ਤੇ ਨਾਲ ਦੇ ਨਾਲ ਇਹਦੇ ਸ਼ੌਂਕ ਨੇ ਜਿਹੜੇ ਗਾਇਕੀ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਪੇਸ਼ ਆ ਰਿਹਾ ਤੇ ਦੂਸਰਾ ਜੇ ਖੇਡਾਂ ਦੇ ਨਾਲ ਨਾਲ ਪੜ੍ਹਾਈ ਸਾਰਾ ਕੁਝ ਲੈ ਕੇ ਚੱਲ ਰਿਹਾ। ਜੋ ਸਾਨੂੰ ਮੌਕਾ ਮਿਲਿਆ ਸੀ ਅੱਜ ਇਹਨਾਂ ਨਾਲ ਗੱਲਬਾਤ ਕਰਨ ਦਾ, ਤੋਂ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ ਜਿਹੜਾ ਪੜ੍ਹਾਈ ਦੇ ਨਾਲ ਨਾਲ ਸੰਗੀਤ ਨੂੰ ਕਿਵੇਂ ਇਹ ਕਾਇਮ ਰੱਖ ਰਹੇ ਨੇ ਤੇ ਸੰਗੀਤ ਦੇ ਵਿੱਚ ਜਿਹੜੀ ਇਹਨਾਂ ਦੀ ਬਾਖੂਬੀ, ਅਸੀਂ ਆਵਾਜ਼ ਵੀ ਸੁਣੀ ਆ, ਇਹਨਾਂ ਦੇ ਜਿਹੜੇ ਕੁਝ ਦੋ ਸ਼ਬਦ ਗਾਣੇ ਵੀ ਅਸੀਂ ਸੁਣੇ ਆ, ਤੁਹਾਨੂੰ ਵੀ ਸੁਣਾਵਾਂਗੇ ਤੇ ਦੇਖਿਓ ਕਿ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਆਵਾਜ਼ ਦੇ ਵਿੱਚ ਜਿਹੜਾ ਪਿਆਰ ਆ, ਜਿਹੜਾ ਜਿ- ਜਿਸ ਤਰ੍ਹਾਂ ਕਹਿ ਦਈਏ ਅ, ਇੱਕ ਬਹੁਤ ਹੀ ਖਿਚਾਊ ਹੈ, ਜਿਹੜਾ ਕਿ ਤੁਸੀਂ ਇਹ- ਇਹਨੂੰ ਸੁਣੋਗੇ ਤੇ ਇਹਨੂੰ ਸ਼ੇਅਰ ਕਰਨ ਤੋਂ ਬਿਨਾਂ ਨਹੀਂ ਰਹਿ ਸਕਦੇ, ਕਿਉਂਕਿ ਆਪਾਂ ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਦੇਖਦੇ ਹਾਂ ਜਿਹਦੇ ਵਿੱਚ ਕੋਈ ਮਤਲਬ ਨਹੀਂ, ਕੋਈ ਸੁਰ ਤਾਲ ਨਹੀਂ ਹੁੰਦਾ, ਉਹਨੂੰ ਵੀ ਆਪਾਂ ਦੇਖ ਕੇ ਬਹੁਤ ਮਤਲਬ ਅਪਰੀਸ਼ੀਏਟ ਕਰਦੇ ਹਾਂ। ਪਰ ਆਹ ਜਿਹੜਾ ਟਾਈਮ ਆ, ਇਸ ਵਕਤ ਇਸ ਨੌਜਵਾਨ ਨੂੰ, ਇਸ ਬੱਚੇ ਨੂੰ ਇਹਦੀ ਹੌਸਲਾ ਅਫਜ਼ਾਈ ਕਰਨ ਦਾ, ਤੇ ਇਹਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗੀ। ਸੋ ਆਓ ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਪੜ੍ਹਾਈ ਦੇ ਨਾਲ ਨਾਲ ਸੰਗੀਤ ਦੀ ਦੁਨੀਆ ਦੇ ਵਿੱਚ ਪੈਰ ਰੱਖਿਆ ਤੇ ਆਪਣੇ ਆਪ ਨੂੰ ਇੱਕ ਮ- ਵਜੂਦ ਆਪਣਾ ਬਣਾਉਣ ਵਾਸਤੇ ਕਿਵੇਂ ਸਾਬਤ ਕਰਨਾ ਚਾਹੁੰਦੇ। ਸੋ ਆਓ ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਅਹ ਹਾਂਜੀ ਛੋਟੇ ਵੀਰ, ਪਹਿਲਾਂ ਤਾਂ ਆਪਣਾ ਇਹ ਦੱਸੋ ਤੁਹਾਡਾ ਨਾਂ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ।
ਜੀ।
ਅਤੇ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਇਸ ਇੰਟਰਵਿਊ ਦੇ ਕਾਬਿਲ ਸਮਝਿਆ।
ਜੀ।
ਤਾਂ ਬਸ।
ਤੇ ਪੜ੍ਹਾਈ ਦੇ ਗੱਲ ਕਰ ਲਈਏ ਬਾਰੇ ਤਾਂ ਤੁਸੀਂ ਹੁਣ ਕਿਹੜੀ ਕਲਾਸ ਕਰ ਰਹੇ ਹੋ ਤੇ ਨਾਲ ਦੇ ਨਾਲ ਸੰਗੀਤ ਦਾ ਜਿਹੜਾ ਅ, ਆਪਣਾ ਸ਼ੌਂਕ ਵੀ ਜਾਰੀ ਰੱਖਿਆ, ਤੇ ਕੀ ਕਰਨਾ ਚਾਹੁੰਦੇ ਅ, ਜ਼ਿੰਦਗੀ ਵਿੱਚ? ਸੰਗੀਤਕਾਰ ਬਣਨਾ ਚਾਹੋਗੇ, ਗਾਇਕ ਬਣਨਾ ਚਾਹੋਗੇ, ਕੀ ਕਰਨਾ ਚਾਹੋਗੇ?
ਪਹਿਲੀ ਗੱਲ ਤਾਂ ਜੀ ਮੈਂ ਹਜੇ ਹੁਣੀ ਆਪਦੇ ਬਾਰ੍ਹਵੀਂ ਦੇ ਪੇਪਰ ਦਿੱਤੇ ਨੇ C B S E board ਦੇ, ਅਤੇ ਉਹਦਾ ਹਜੇ ਰਿਜ਼ਲਟ ਆਉਣਾ ਗਾ, ਅਤੇ ਉਸ ਤੋਂ ਬਾਅਦ ਦੇਖਾਂਗੇ ਰਿਜ਼ਲਟ ਕਿਵੇਂ ਆਇਆ।
ਜੀ। ਜੀ। ਜੀ।
ਅਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਪੁੱਛਿਆ ਕਿ ਸੰਗੀਤ 'ਚ ਕੀ ਕਰਨਾ, ਤਾਂ ਮੈਂ ਤੁਹਾਨੂੰ ਦੱਸਦਾ ਵੀ ਦੋ ਟਰਮਾਂ ਹੁੰਦੀਆਂ, ਇੱਕ ਤਾਂ ਹੁੰਦਾ ਪ੍ਰੋਫੈਸ਼ਨ, ਇੱਕ ਪੈਸ਼ਨ।
ਜੀ। ਜੀ।
ਇੱਕ ਪੈਸ਼ਨ ਜਿਹੜਾ ਹੁੰਦਾ ਗਾ ਉਹ ਬੰਦੇ ਦੇ ਅੰਦਰਲਾ ਹੁੰਦਾ ਜਿਹਨੂੰ ਕਰਕੇ ਉਹਨੂੰ ਖੁਸ਼ੀ ਮਿਲਦੀ ਆ।
ਜੀ।
ਜਿਹੜਾ ਸੰਗੀਤ ਆ ਉਹ ਮੇਰਾ ਸਿਰਫ ਪੈਸ਼ਨ ਆ, ਅਤੇ ਜਿਹੜਾ ਪ੍ਰੋਫੈਸ਼ਨ ਆ ਜਿਹਨੂੰ ਆਪਾਂ ਕਹਿ ਦਈਏ ਵੀ ਕੰਮ ਕਰਨਾ ਹੁੰਦਾ, ਆਪਾਂ ਜ਼ਿੰਦਗੀ 'ਚ ਕੀ ਕਰਨਾ, ਕਮਾਈ ਕਰਨੀ, ਰੋਟੀ ਕਮਾਉਣੀ ਆਪਦੀ, ਅਤੇ ਉਹ ਉਹ ਬਿਲਕੁਲ ਅਲੱਗ ਆ।
ਹੂੰ। ਬਿਲਕੁਲ।
ਮੈਂ ਸੰਗੀਤ ਨੂੰ ਪ੍ਰੋਫੈਸ਼ਨ ਬਣਾਉਣਾ ਨਹੀਂ ਚਾਹੁੰਦਾ, ਅਤੇ ਬਸ ਆਹੀ ਵੀ ਸੰਗੀਤ ਸਿਰਫ ਮੇਰੀ ਇੱਕ ਹੋਬੀ ਆ, ਇੱਕ ਇਹਨੂੰ ਮੈਂ ਮਤਲਬ ਪਹਿਲ 'ਤੇ ਹੀ ਰੱਖ ਦਾਂਗਾ ਕਿਉਂਕਿ ਸੰਗੀਤ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਆ, ਅਤੇ ਅੱਗੇ ਜਾ ਕੇ ਆਪਾਂ ਦੇਖਾਂਗੇ ਪ੍ਰੋਫੈਸ਼ਨ ਕੀ ਕਰਨਾ।
ਹੂੰ। ਜੀ। ਪਰਿਵਾਰ ਦੇ ਵਿੱਚ ਕੋਈ ਪਹਿਲਾਂ ਤੁਹਾਡੇ ਤੋਂ ਜਾਂ ਇਦਾਂ ਦਾ ਕੋਈ ਸ਼ੌਂਕ ਕਿਸੇ ਨੇ ਰੱਖਿਆ ਸੰਗੀਤ ਦਾ ਇਸ ਬਾਰੇ?
ਹਾਂਜੀ, ਮੇਰੇ ਪੜਦਾਦਾ ਸਾਹਿਬ ਸੀਗੇ ਜੀ ਸਰਦਾਰ ਜਲੌਰ ਸਿੰਘ, ਉਹ ਕਵੀਸ਼ਰ ਸੀਗੇ ਅਤੇ ਉਹ ਹਜੇ ਵੀ ਜਿਉਂਦੇ ਨੇ, ਅਤੇ ਅਸੀਂ ਉਹਨਾਂ ਦੀਆਂ ਤੁਕਾਂ ਹਜੇ ਵੀ ਸੁਣਦੇ ਹਾਂ, ਅਤੇ ਉਹ ਦੱਸਦੇ ਹੁੰਦੇ ਸੀ ਵੀ ਕਿਵੇਂ ਉਹ ਆਪਦੇ ਟਾਈਮ 'ਤੇ ਸਟੇਜ ਲਾਉਂਦੇ ਹੁੰਦੇ ਸੀ ਵਗੈਰਾ ਵਗੈਰਾ।
ਜੀ। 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 ਜੇ ਗੱਲ ਕਰ ਲਈਏ ਮਾਤਾ ਪਿਤਾ ਦੀ, ਫਾਦਰ ਸਾਹਿਬ ਤੁਹਾਡੇ army 'ਚ ਨੇ, ਬਕਾਇਦਾ ਡਿਊਟੀ ਕਰ ਰਹੇ ਸੂਬੇਦਾਰ ਨੇ, ਤੇ ਉਹਨਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਆ ਤੁਹਾਨੂੰ ਇਸ ਲਾਈਨ ਦੇ ਵਿੱਚ ਆਉਣ ਵਿੱਚ? ਕੋਈ ਰੋਕ ਟੋਕ ਜਾਂ ਕਿਸੇ ਦੀ ਕੋਈ ਗੱਲਬਾਤ?
ਨਹੀਂ ਨਹੀਂ, ਜਿਵੇਂ ਤੁਸੀਂ ਦੇਖ ਸਕਦੇ ਹੋ ਕੋਈ ਰੋਕ ਟੋਕ ਨਹੀਂ ਹੈਗੀ ਆ। ਮੈਂ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ, ਜਿਹੜਾ ਮੈਂ ਸਾਜ਼ ਕਿਹਾ ਉਹਨਾਂ ਨੇ ਉਹੀ ਦਵਾਇਆ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਮੈਨੂੰ ਸ਼ੌਂਕ, ਮੇਰੇ ਸ਼ੌਂਕ ਨੂੰ ਫੰਗਾ ਫੰਘ ਲਾਏ, ਅਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਜੀ। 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 ਗੱਲ ਕਰ ਲਈਏ ਜੇ ਤੁਹਾਡੀ ਮਾਤਾ ਜਾਂ ਮ- ਮੰਮੀ ਜੀ ਬਾਰੇ, ਉਹ ਕਿੱਦਾਂ ਦਾ ਤੁਹਾਡੇ ਨੂੰ ਰਿਸਪੌਂਸ ਦਿੰਦੇ ਆ ਵੀ ਜਾਂ ਤੁਸੀਂ ਇਹ ਕਰੋ ਜਾਂ ਪੜ੍ਹਾਈ ਕਰੋ ਜਾਂ ਕਿੱਦਾਂ ਦੀ ਗੱਲਬਾਤ?
ਮਾਤਾ ਅਤੇ ਪਿਤਾ ਜੀ ਇਹੀ ਕਹਿੰਦੇ ਆ ਵੀ ਦੋਵੇਂ ਚੀਜ਼ਾਂ ਬੈਲੈਂਸ ਕਰਕੇ ਚੱਲੋ, ਅਤੇ ਮੈਂ ਵੀ ਇਹ ਗੱਲ ਸਮਝਦਾ ਕਿ ਪੜ੍ਹਾਈ ਵੀ ਜ਼ਰੂਰੀ ਆ ਆਪਦੇ ਮਤਲਬ ਫੇਸ 'ਚ, ਅਤੇ ਸੰਗੀਤ ਵੀ ਮੇਰੇ ਲਈ ਜ਼ਰੂਰੀ ਆ, ਅਤੇ ਫਿਰ ਮੈਂ ਦੋਵਾਂ ਦੋਨੇ ਚੀਜ਼ਾਂ ਨੂੰ ਮੈਨੇਜ ਕਰਕੇ ਚੱਲਦਾ ਹੁੰਦਾ ਜੀ, ਅਤੇ ਬਸ ਦੋਵਾਂ ਚੀਜ਼ਾਂ ਨੂੰ ਇਕੁਅਲ ਸਮਾਂ ਦਿੰਦਾ ਹੁੰਦਾ ਮੈਂ।
ਜੀ। ਓਕੇ। ਹਾਂ, ਕੋਈ ਦੋ ਸ਼ਬਦ ਜਿਹੜੇ ਤੁਹਾਨੂੰ ਯਾਦ ਹੋਣ ਤੁਹਾਡੇ ਗਾਇਕੀ ਦੇ ਜਾਂ ਜਿਸ ਤਰ੍ਹਾਂ ਕਿਸੇ ਦੇ ਸਿੰਗਰ ਦੇ ਗਾਏ ਹੋਏ, ਅ, ਸ- ਆਪਣੇ ਜਿਹੜੇ ਦਰਸ਼ਕਾਂ ਦੇ ਰੂਬਰੂ ਕਰੋਗੇ?
ਹਾਂਜੀ ਜ਼ਰੂਰ।
ਜੀ।
ਮੈਂ ਦਿਲਜੀਤ ਦੋਸਾਂਝ ਦਾ ਇੱਕ ਗਾਣਾ ਗਾ, ਉਹ ਸ਼ੇਅਰ ਕਰਦਾ ਹਾਂ।
ਜੀ। ਜੀ।
ਆ ਜਾ ਤੈਨੂੰ ਸਾਹਾਂ ਵਾਲੇ ਧਾਗੇ 'ਚ ਪਰੋ ਦਿਆਂ, ਦਿਲ ਵਿੱਚ ਚੱਲਦੀਆਂ ਰਗਾਂ 'ਚ ਲਕੋ ਦਿਆਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ,
ਕਿਆ
ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਕਿਆ ਬਾਤ ਹੈ, ਬਹੁਤ ਵਧੀਆ।
ਬਹੁਤ ਬਹੁਤ।
ਅਹ ਜਿਹੜੀ ਹੁਣ ਆਪਾਂ ਇੱਕ ਗੱਲ ਕਰਾਂਗੇ ਤੁਹਾਡੀ, ਜਿਵੇਂ ਕਹੀਏ ਵੀ ਕੋਈ ਵੀ ਕੰਮ ਕਰਨਾ, ਕੋਈ ਉਸਤਾਦ ਜਾਂ ਕੋਈ ਮਤਲਬ ਆਪਣਾ ਗੁਰੂ ਬਣਾਉਣਾ ਪੈਂਦਾ, ਇਸ ਵਿਸ਼ੇ ਤੇ ਕਿਸੇ ਦਾ ਸਹਿਯੋਗ ਜਾਂ ਕੋਈ ਗੁਰੂ ਤੁਹਾਡਾ ਹੋਵੇ?
ਨਹੀਂ ਜੀ, ਪਰਸਨਲੀ ਤਾਂ ਮੇਰਾ ਕੋਈ ਗੁਰੂ ਨਹੀਂ ਰਿਹਾ।
ਜੀ।
ਜਿਵੇਂ ਕਿ ਦੱਸਿਆ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ, ਪਰ ਮੈਂ ਕੋਈ ਵੀ ਗੁਰੂ ਨਹੀਂ ਧਾਰਿਆ ਸੰਗੀਤ ਦੇ ਖੇਤਰ 'ਚ, ਬਲਕਿ ਮੈਂ ਸੋਸ਼ਲ ਮੀਡੀਆ ਦੇ ਥਰੂ ਜਿੰਨੀਆਂ ਵੀ ਵੀਡੀਓ ਵਗੈਰਾ ਆਉਂਦੀਆਂ ਉਸ ਤੋਂ ਹੀ ਹਾਰਮੋਨੀਅਮ ਸਿੱਖਿਆ।
ਜੀ। ਜੀ।
ਹੌਲੀ ਹੌਲੀ ਮੈਨੂੰ ਛੇ ਮਹੀਨੇ ਲੱਗ ਗਏ ਹਾਰਮੋਨੀਅਮ ਸਿੱਖਣ 'ਤੇ, ਅਤੇ ਬਾਕੀ ਸਾ ਸਾਜ਼ ਵੀ ਮੈਂ ਐਂ ਨਹੀਂ ਕਹੂੰਗਾ ਮੈਂ ਕਿਸੇ ਗੁਰੂ ਤੋਂ ਸਿੱਖਿਆ, ਜਿੰਨਾ ਵੀ ਸਿੱਖਿਆ ਥੋੜ੍ਹਾ ਮੋਟਾ ਜਾਂ ਜਿੰਨਾ ਵੀ ਆ, ਉਹ ਸਿਰਫ ਮੈਂ ਸੋਸ਼ਲ ਮੀਡੀਆ ਤੋਂ ਸਿੱਖਿਆ ਔਨਲਾਈਨ।
ਜੀ। ਜੀ। ਕਹਿਣ ਤੋਂ ਭਾਵ ਵੀ ਸੋਸ਼ਲ ਮੀਡੀਆ ਦਾ ਬਹੁਤ ਵ- ਵੱਡਾ ਹੱਥ ਹੈ, ਇੱਕ ਕਿਸਮ ਦਾ ਤੁਹਾਡਾ ਗੁਰੂ ਮੰਨਿਆ ਜਾ ਸਕਦਾ, ਕਿਉਂਕਿ ਅ, ਜਿਹੜੀ ਚੀਜ਼ ਤੋਂ ਆਪਾਂ ਸਿੱਖਦੇ ਹਾਂ ਉਸੇ ਨੂੰ ਹੀ ਗੁਰੂ ਮੰਨਦੇ ਹਾਂ।
ਹਾਂਜੀ ਹਾਂਜੀ ਕਹਿ
ਤੋ ਅ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਅ, ਜਿਹੜੀ ਸ਼ੌਂਕ ਦੇ ਵੀ ਅਸੀਂ ਕਦਰ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਲੋਕ ਵੀ ਇਹ ਚੀਜ਼ ਕੰਨੀ ਨੂੰ ਜਾਣ, ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਜਿਹੜੇ ਤੁਹਾਡੀ ਉਮਰ ਦੇ ਮੁੰਡੇ ਨਸ਼ਿਆਂ ਵੱਲ ਵੀ ਜਾ ਰਹੇ ਨੇ। ਇੱਕ ਨਸ਼ਿਆਂ ਬਾਰੇ ਕੀ ਕਹਿਣਾ ਚਾਹੋਗੇ, ਮੁੰਡਿਆਂ ਨੂੰ ਕੀ ਕਰਨਾ ਚਾਹੀਦਾ, ਬੱਚੇ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ ਉਹਦੇ ਬਾਰੇ?
ਨਸ਼ੇ ਹੀ ਹੁਣ ਦੇਖੋ ਜੀ, ਦੋ ਦੋ ਪੱਖ ਨੇ ਨਸ਼ੇ, ਜਾਂ ਤਾਂ ਸਰਕਾਰ ਦਿੰਦੀ ਆ, ਠੀਕ ਹੈ, ਜਾਂ ਤਾਂ ਬੰਦਾ ਆਪ ਖਾਂਦਾ ਗਾ।
ਜੀ।
ਕੋਈ ਵੀ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ ਗਾ ਨਸ਼ਾ, ਅਤੇ ਸਿਰਫ ਇਹ ਆਪਦੀ ਆਪ ਦਾ ਹੀ ਹੁੰਦਾ ਗਾ ਵੀ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ।
ਬਿਲਕੁਲ।
ਜੇ ਕਿਸੇ ਨੇ ਕੋਈ ਕੰਮ ਕਰਨਾ ਉਹ ਕਰ ਹੀ ਦਿੰਦਾ ਗਾ।
ਜੀ।
ਤਾਂ ਕਰਕੇ ਨਸ਼ਿਆਂ ਵਾਲਿਆਂ ਨੂੰ ਮੈਂ ਇਹੀ ਕਹੂੰਗਾ ਵੀ ਪਹਿਲਾਂ ਤਾਂ ਸਰਕਾਰ ਨੂੰ ਬੇਨਤੀ ਆ ਵੀ ਇਸ ਖੇਤਰ 'ਚ ਬਹੁਤ ਧਿਆਨ ਦਿੱਤਾ ਜਾਵੇ।
ਜੀ।
ਆਪਣੇ ਜਿੰਨੇ ਵੀ ਅਫਸਰ ਨੇ ਜਾਂ ਪ੍ਰਸ਼ਾਸਨ ਆ, ਉਹਨੂੰ ਆਹ ਨਸ਼ਾ ਬੰਦ ਦੇ ਖੇ ਖੇਤਰ 'ਚ ਲਾਇਆ ਜਾਵੇ ਅਤੇ ਸੈਂਟਰ ਖੋਲ੍ਹੇ ਜਾਣ।
ਜੀ। ਜੀ।
ਅਤੇ ਬਾਕੀ ਨਸ਼ੇ ਵੱਲ ਜਾਂਦੇ ਹੋਏ Punjab ਨੂੰ ਮੈਂ ਇਹੀ ਕਹੂੰਗਾ ਵੀ ਆਪਣਾ ਇਤਿਹਾਸ ਬਹੁਤ ਸੁਨਹਿਰਾ ਰਿਹਾ ਹੈ।
ਜੀ।
ਆਪਣੇ Punjab ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅਤੇ ਇਹ ਐ ਨਹੀਂ ਹੈਗਾ ਵੀ ਆਪਾਂ ਦੁਬਾਰਾ ਉਹ ਸਮਾਂ ਨਹੀਂ ਲਿਆ ਸਕਦੇ।
ਜੀ
ਅੱਜ ਦਾ ਜਿਹੜਾ ਯੂਥ ਆ, ਉਹਦੇ 'ਚ ਬਹੁਤ ਪੋਟੈਂਸ਼ੀਅਲ ਆ, ਕੁਛ ਵੀ ਕਰ ਸਕਦਾ ਗਾ।
ਜੀ
ਤਾਂ ਜਿਹੜੇ ਪਾਸੇ ਆਪਾਂ ਜਿੰਨਾ ਜ਼ੋਰ ਲਾਵਾਂਗੇ, ਉਸ ਚੀਜ਼ ਵੱਧਦੀ ਰਹਿੰਦੀ ਆ। ਤਾਂ ਮੈਂ ਆਹੀ ਕਹੂੰਗਾ ਯੂਥ ਨੂੰ ਵੀ ਆਪਦਾ ਜਿਹੜਾ ਜਿਹੜੀ ਆਪਦੀ ਐਨਰਜੀ ਆ, ਆਪਦਾ ਜਿਹੜਾ ਜੋਸ਼ ਆ ਅਤੇ ਜਿਹੜਾ ਆਪਣੀਆਂ ਉਹ ਸ਼ਕਤੀ ਆ ਹੈ ਨਾ, ਉਹ ਚੰਗੇ ਪਾਸੇ ਲਾਉਣ, ਜਿਵੇਂ ਖੇਡਾਂ ਵੱਲ ਲਾਉਣ, ਸੰਗੀਤ ਵੱਲ ਲਾਉਣ, ਪੜ੍ਹਾਈ ਵੱਲ ਲਾਉਣ, ਕਿਉਂਕਿ ਨਸ਼ਿਆਂ ਨੇ ਕੁਛ ਨਹੀਂ ਦੇਣਾ।
ਜੀ ਜੀ।
ਬਸ ਇਹੀ ਕਹੂੰਗਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੋ ਦਰਸ਼ਕੋ, ਦੇਖ ਤਾਂ ਆਪਾਂ ਇਸ ਬੱਚੇ ਬਾਰੇ ਦੇਖੀਏ ਜਾਂ ਇਹਦੀ ਖੂਬੀ ਬਾਰੇ ਜਾਂ ਇਹਦੀ ਕਲਾ ਬਾਰੇ ਦੇਖੀਏ ਤਾਂ ਮੇਰਾ ਤਾਂ ਜਿਹੜਾ ਮਨ ਬੜਾ ਖੁਸ਼ ਹੋਇਆ, ਸ਼ਾਇਦ ਤੁਹਾਨੂੰ ਵੀ ਵਧੀਆ ਲੱਗਿਆ। ਸੋਚ ਬੜੀ ਬੱਚੇ ਦੀ ਵਧੀਆ, ਪੜ੍ਹਾਈ ਦੇ ਨਾਲ ਨਾਲ ਸੰਗੀਤ ਦੇ ਮਸਲੇ ਚ ਲਾ ਲਈਏ ਜਾਂ ਆਪਣੇ Punjab ਦੇ ਸੱਭਿਆਚਾਰ ਬਾਰੇ ਲਾ ਲਈਏ, ਉਹਨੂੰ ਬਚਾ ਕੇ ਰੱਖਣ ਬਾਰੇ ਗੱਲ ਕਰਦੇ ਨੇ ਜਾਂ Punjab ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕਰਦੇ ਨੇ, ਸਰਕਾਰ ਨੂੰ ਵੀ ਅਪੀਲ ਕੀਤੀ ਆ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਾਂ ਆਪਣੇ ਲੋਕਾਂ ਵਿੱਚ ਵੀ ਜਾਂ ਆਪਣੇ ਮਾਂ-ਬਾਪ ਵਿੱਚ ਵੀ ਇਹ ਕਮੀਆਂ ਰਹਿ ਜਾਂਦੀਆਂ, ਆਪਾਂ ਬੱਚਿਆਂ ਨੂੰ ਸਹੀ ਗਾਈਡਲਾਈਨ ਨਹੀਂ ਕਰ ਸਕਦੇ। ਪਰ ਇਹ ਬੱਚੇ ਦੀ ਜਿਹੜੀ ਸੋਚ ਤੋਂ ਮੈਂ ਬਹੁਤ ਮਤਲਬ ਹੈਰਾਨ ਵੀ ਹਾਂ ਤੇ ਇਹ ਵੀ ਕਹਿਣਾ ਚਾਹਾਂਗੇ ਕਿ ਆਪਾਂ ਸਾਰਿਆਂ ਨੂੰ ਹੀ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਇਸ ਖੇਤਰ ਵਿੱਚ ਲੈ ਕੇ ਆਉਣਾ ਚਾਹੀਦਾ, ਕਿਉਂਕਿ ਸੰਗੀਤ ਜਿਹੜੀ ਹੈ ਜ਼ਿੰਦਗੀ ਦੀ ਇੱਕ ਰੂਹ ਹੈ, ਇੱਕ ਖੁਰਾਕ ਆ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਤੁਹਾਨੂੰ ਲੱਗੇ ਵੀ ਹਾਂ ਵੀ ਇਹ ਬੱਚੇ ਵਿੱਚ ਕੋਈ ਟੈਲੈਂਟ ਹੈਗਾ, ਗੁਣ ਹੈਗਾ, ਤੁਹਾਨੂੰ ਇਸ ਦੀਆਂ ਇਹਦੇ ਗੀਤ ਵੀ ਸੁਣਾਵਾਂਗੇ ਆਪਣੇ ਵੀਡੀਓ ਦੇ ਵਿੱਚ, ਤਾਂ ਇਸ ਨੂੰ ਥੋੜ੍ਹਾ ਜਿਹਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਲੱਗੀ। ਮੈਨੂੰ ਜਗਜੀਤ ਸਿੰਘ ਕੋਤਵਾਲ ਨੂੰ ਦਿਓ ਇਜਾਜ਼ਤ, ਧੰਨਵਾਦ, thank you.